ਭੁੱਖਾ ਮਰਿਆ, ਜੇਲ੍ਹਾਂ ਕੱਟੀਆਂ, ਨਾ ਉਹਨੇ ਅਕਾਲੀ ਲਹਿਰ ਦੀ ਪੱਗ ਨੂੰ ਦਾਗ ਲੱਗਣ ਦਿੱਤਾ ਤੇ ਨਾ ਕਾਂਗਰਸ ਦੇ ਦੁੱਧ ਧੋਤੇ ਤੇ ਚੰਨ ਚਿੱਟੇ ਖੱਦਰ ਨੂੰ। ਉਹ ਹੰਸ ਵਾਂਗ ਪਵਿੱਤਰ ਹੀ ਰਿਹਾ। ਉਹਦੀਆਂ ਕਵਿਤਾਵਾਂ ਵਿੱਚ ਅੰਗਰੇਜ਼ੀ ਸਾਮਰਾਜ ਦੀ ਨਿਖੇਧੀ ਕੀਤੀ ਹੁੰਦੀ ਸੀ ਤੇ ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕ ਹੋ ਕੇ ਰਹਿਣ ਦਾ ਸੁਨੇਹਾ ਦਿੱਤਾ ਜਾਂਦਾ ਸੀ। ਪਿਤਾ ਆਪਣੀ ਪੁੱਤਰੀ ਨੂੰ ਗੁਰੂਆਂ ਦੇ ਹਵਾਲੇ ਦੇ ਦੇ ਕੇ ਚੰਗੀ ਸਿੱਖਿਆ ਦਿੰਦਾ ਰਹਿੰਦਾ। ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਸਨ ਤਵੀ ਨੂੰ ਸ਼ਾਂਤ ਕਰਨ ਲਈ। ਇਹ ਤਵੀ ਜ਼ੁਲਮ ਅਤੇ ਜ਼ਬਰ ਨਾਲ ਤਪ ਰਹੀ ਹੈ। ਗੁਰੂ ਨੇ ਕੁਰਬਾਨੀ ਦਿੱਤੀ। ਜਲਿਆਂਵਾਲਾ ਬਾਗ ਦਾ ਲਹੂ ਅਜੇ ਸੁੱਕਿਆ ਹੀ ਨਹੀਂ ਸੀ। ਮੁਸਲਮਾਨ ਕੁੜੀਆਂ ਅਤੇ ਔਰਤਾਂ ਦੇ ਇਸ ਜਲੂਸ ਦਾ ਸਾਰੇ ਸ਼ਹਿਰ ਨੂੰ ਪਤਾ ਸੀ। ਬਹੁਤ ਲੋਕ ਇਹਨੂੰ ਬਹੁਤ ਮਾੜਾ ਵੀ ਕਹਿ ਰਹੇ ਸਨ, ਪਰ ਉਹ ਸਾਰੇ ਬੇਵਸ ਸਨ ਤੇ ਮੱਥੇ ਵਿੱਚ ਵੱਟ ਪਾ ਕੇ ਦੋਵਾਂ ਜਥੇਦਾਰਾਂ ਨੂੰ ਬੋਲੀ, "ਚਾਚਾ ਜੀ, ਗੱਲ ਸੁਣੋ, ਜਾਂ ਤਾਂ ਇਹਨਾਂ ਸਾਰੀਆਂ ਨੂੰ ਕੱਪੜੇ ਪਵਾ ਦਿਓ, ਨਹੀਂ ਤਾਂ ਮੈਂ ਆਪਣੇ ਕੱਪੜੇ ਉਤਾਰ ਲਾਂਗੀ।" Punjab 24x7 TV ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਜਿਹੜੀ ਅਸੀਂ ਕਹਾਣੀ ਤੁਹਾਡੇ ਲਈ ਚੁਣੀ ਹੈ, ਇਹ Santokh Singh Dhir ਹੋਰਾਂ ਦੀ ਲਿਖੀ ਹੋਈ ਹੈ। ਇਹ ਇੱਕ ਇਤਿਹਾਸਕ ਸੱਚੀ ਕਹਾਣੀ ਹੈ, ਜਿਹੜੀ ਉਸ ਸਮੇਂ ਜਦੋਂ ਪਾਰਟੀਸ਼ਨ ਹੋਈ, ਉਸ ਤੋਂ ਪਹਿਲਾਂ ਤੇ ਉਸ ਸਮੇਂ ਦੇ ਕਿਰਦਾਰ ਦੀ ਬਾਤ ਪਾਉਂਦੀ ਹੈ। ਤੇ ਕੁਝ ਐਸੇ ਵੱਡੇ ਆਗੂ ਸਾਡੇ ਸਮਾਜ 'ਚ ਹੋਏ ਨੇ ਜਿਨ੍ਹਾਂ ਨੂੰ ਅਸੀਂ ਲਗਭਗ ਹੁਣ ਵਿਸਾਰ ਚੁੱਕੇ ਹਾਂ। ਗੁਰਮੁਖ ਸਿੰਘ ਮੁਸਾਫਰ ਪਹਿਲਾਂ ਕਦੀ ਅਕਾਲੀ ਹੋਇਆ ਕਰਦੇ ਸਨ, ਫਿਰ ਕਾਂਗਰਸੀ। ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਣੇ ਤੇ ਬਾਅਦ ਵਿੱਚ ਉਹ Punjab ਦੇ ਮੁੱਖ ਮੰਤਰੀ ਵੀ ਰਹੇ ਥੋੜ੍ਹਾ ਸਮਾਂ। ਉਹਨਾਂ ਲੋਕਾਂ ਦੀ ਬਹੁਤ ਸਾਰੀਆਂ ਕੁਰਬਾਨੀਆਂ ਜਿਹੜੀਆਂ ਅਸੀਂ ਅੱਜ ਸ਼ਾਇਦ ਯਾਦ ਨਹੀਂ ਰੱਖਦੇ, ਤੇ ਇਹ ਉਹਨਾਂ ਦੀ ਇੱਕ ਬੇਟੀ ਦੀ ਕਹਾਣੀ ਹੈ ਜਿਹੜੀ ਇੱਕ ਸੱਚੀ ਕਹਾਣੀ ਦੇ ਆਲੇ ਦੁਆਲੇ ਲਿਖੀ ਹੋਈ ਹੈ, Santokh Singh Dhir ਹੋਰਾਂ ਦੀ ਇਹ ਕਹਾਣੀ, ਜਿਹਦਾ ਨਾਂ ਹੈ ਵੀਰਾਂਗਨਾ। ਤੇ Santokh Singh Dhir ਹੋਰਾਂ ਦੀ ਜ਼ਿੰਦਗੀ ਬਾਰੇ ਅਸੀਂ ਪਹਿਲਾਂ ਹੀ ਪ੍ਰੋਗਰਾਮਾਂ 'ਚ ਗੱਲ ਕਰ ਚੁੱਕੇ ਹਾਂ। ਉਸ ਕਹਾਣੀ ਦਾ ਅਤੇ ਧੀਰ ਸਾਹਿਬ ਦੇ ਜੀਵਨ ਬਾਰੇ ਜੋ ਕੁਛ ਅਸੀਂ ਦੱਸਿਆ ਸੀ, ਉਹ ਲਿੰਕ ਅਸੀਂ ਥੱਲੇ ਪੋਸਟ ਕਰ ਰਹੇ ਹਾਂ। ਸਾਡੇ ਦਰਸ਼ਕ ਇਹਦੇ ਬਾਰੇ ਜਿਹੜਾ ਉਹ ਜਾਣ ਸਕਣਗੇ। ਸੋ ਕਹਾਣੀ ਵੀਰਾਂਗਨਾ ਜਿਹੜੀ ਆ, ਉਹ ਅਸੀਂ ਪੇਸ਼ ਕਰ ਰਹੇ ਹਾਂ। ਇਤਿਹਾਸ ਵਿੱਚ ਇਹੋ ਜਿਹੀਆਂ ਵੀਰਾਂਗਣਾ ਵੀ ਹੋਈਆਂ ਹਨ ਜੋ ਘੋੜਿਆਂ ਉੱਤੇ ਚੜ੍ਹੀਆਂ ਤੇ ਜੰਗ ਦੇ ਮੈਦਾਨ ਵਿੱਚ ਤਲਵਾਰਾਂ ਫੜ ਕੇ ਲੜੀਆਂ ਹਨ।
ਪਰ ਉਹ ਇੱਕ ਇਹੋ ਜਿਹੀ ਸੂਰਬੀਰ ਵੀਰਾਂਗਣਾ ਸੀ ਜੋ ਯੁੱਧ ਦੇ ਮੈਦਾਨ ਵਿੱਚ ਤਲਵਾਰਾਂ ਫੜ ਕੇ ਨਹੀਂ ਸੀ ਲੜੀ, ਕੇਵਲ ਆਪਣੀ ਨੈਤਿਕਤਾ ਦੇ ਸ਼ਸਤਰ ਨਾਲ ਹੀ ਲੜੀ ਸੀ। ਲੜੀ ਕਿਸ ਦੇ ਨਾਲ ਸੀ? ਗੁੰਡਿਆਂ ਮੁਸਟੰਡਿਆਂ ਦੀਆਂ ਬਰਛੀਆਂ ਗੰਡਾਸਿਆਂ ਵਾਲੀ ਉਸ ਬੇਮੁਹਾਰ ਭੀੜ ਨਾਲ, ਜੋ ਧਰਮ ਦੇ ਜਨੂੰਨ ਵਿੱਚ ਅੰਨ੍ਹੀ ਹੋਈ ਪਈ ਸੀ ਤੇ ਧਰਮ ਤੇ ਕੁਕਰਮ ਵਿੱਚ ਕੋਈ ਫਰਕ ਨਹੀਂ ਸੀ ਸਮਝਦੀ। ਲੋਕੀ ਵੀ ਹੈਰਾਨ ਸਨ, ਕੌਣ ਹੈ ਇਹ ਦੇਵ ਕੁੜੀ? ਬੜੀ ਦਲੇਰ ਲੜਕੀ ਹੈ, ਜਿਵੇਂ ਝਾਂਸੀ ਦੀ ਰਾਣੀ ਹੋਵੇ। ਗੁੰਡੇ ਅਤੇ ਮੁਸਟੰਡੇ ਆਦਿ ਵੀ ਉਹਦੀ ਇਸ ਦਲੇਰੀ ਨੂੰ ਵੇਖ ਚੁੱਪ ਜਿਹੇ ਹੋ ਗਏ ਸਨ, ਜਿਵੇਂ ਇਹ ਕੋਈ ਬੜੀ ਅਨੋਖੀ ਤੇ ਉੱਕਾ ਹੀ ਗੈਰ ਕੁਦਰਤੀ ਜਿਹੀ ਘਟਨਾ ਵਾਪਰ ਗਈ ਹੋਵੇ, ਕਿਉਂਕਿ ਇਹ ਕੁਝ ਜਾਂ ਤਾਂ ਸਾਡੀਆਂ ਫਿਲਮਾਂ ਵਿੱਚ ਹੋ ਸਕਦਾ ਸੀ ਜਾਂ ਜਾਸੂਸੀ ਨਾਵਲਾਂ ਵਿੱਚ। ਜੀਵਨ ਵਿੱਚ ਇਉਂ ਵਾਪਰ ਜਾਣਾ ਅਲੌਕਾਰ ਜਿਹੀ ਹੀ ਗੱਲ ਹੀ ਸੀ। ਉਹਦਾ ਨਾਂ ਸੀ ਜਸਵੰਤ ਕੌਰ। 20 ਕੁ ਵਰ੍ਹੇ ਦੀ ਉਮਰ ਦੀ ਉਹ ਲੜਕੀ ਮੈਟ੍ਰਿਕ ਪਾਸ ਕਰਕੇ ਉਹ ਅੱਜ ਕੱਲ੍ਹ ਕਾਲਜ ਦੀਆਂ ਜਮਾਤਾਂ ਵਿੱਚ ਪੜ੍ਹ ਰਹੀ ਸੀ। ਉਹਦਾ ਪਿਤਾ ਅਕਾਲੀ ਸੀ, ਜੋ ਕਿਸੇ ਸਮੇਂ ਅਕਾਲ ਤਖਤ ਦਾ ਜਥੇਦਾਰ ਵੀ ਰਿਹਾ ਸੀ ਤੇ ਫੇਰ ਮਗਰੋਂ ਨਹਿਰੂ ਗਾਂਧੀ ਦੀ ਕਾਂਗਰਸ ਵਿੱਚ ਸ਼ਾਮਲ ਹੋ ਕੇ ਦੇਸ਼ ਦੀ ਆਜ਼ਾਦੀ ਲਈ ਸੰਗਰਾਮ ਕਰਨ ਲੱਗ ਪਿਆ ਸੀ। ਅੱਜ ਜਿਹਾ ਅਕਾਲੀ ਨਹੀਂ ਸੀ, ਨਾ ਹੀ ਅੱਜ ਜਿਹਾ ਕਾਂਗਰਸੀ। ਉਹ ਉਹੋ ਜਿਹਾ ਅਕਾਲੀ ਸੀ ਜਿਹੋ ਜਿਹੇ ਅਕਾਲੀ ਉਦੋਂ ਅਕਾਲੀ ਲਹਿਰ ਦੇ ਦਿਨਾਂ ਵਿੱਚ ਸਿਰਾਂ ਉੱਤੇ ਕੱਫਣ ਬੰਨ੍ਹ ਕੇ ਹੱਸ ਹੱਸ ਗੋਲੀਆਂ ਖਾਂਦੇ ਤੇ ਸੀਹ ਨਹੀਂ ਸਨ ਕਰਦੇ। ਉਹ ਕੁਠਾਲੀ ਵਿੱਚ ਪਏ ਹੋਏ ਸੋਨੇ ਜਿਹਾ ਅਕਾਲੀ ਸੀ ਤੇ ਨਹਿਰੂ ਗਾਂਧੀ ਦੀ ਕਾਂਗਰਸ ਵਰਗਾ ਕੁੰਦਨ ਬਣਿਆ ਕਾਂਗਰਸੀ। ਭੁੱਖਾ ਮਰਿਆ, ਜੇਲ੍ਹਾਂ ਕੱਟੀਆਂ, ਨਾ ਉਹਨੇ ਅਕਾਲੀ ਲਹਿਰ ਦੀ ਪੱਗ ਨੂੰ ਦਾਗ ਲੱਗਣ ਦਿੱਤਾ ਤੇ ਨਾ ਕਾਂਗਰਸ ਦੇ ਦੁੱਧ ਧੋਤੇ ਤੇ ਚੰਨ ਚਿੱਟੇ ਖੱਦਰ ਨੂੰ। ਉਹ ਹੰਸ ਵਾਂਗ ਪਵਿੱਤਰ ਹੀ ਰਿਹਾ। ਸ਼ਕਲ ਵੀ ਬਹੁਤ ਸੋਹਣੀ ਸੀ ਜਸਵੰਤ ਕੌਰ ਦੇ ਪਿਤਾ ਦੀ। ਗੋਰਾ ਰੰਗ, ਨੈਣ ਸੁੰਦਰ। ਪੋਠੋਹਾਰ ਸੀ ਉਹਦਾ ਵਤਨ ਤੇ ਪੋਠੋਹਾਰ ਦੇ ਮਰਦ ਔਰਤਾਂ ਹੁੰਦੇ ਹੀ ਬਹੁਤ ਸੋਹਣੇ ਹਨ। ਹਵਾ, ਪਾਣੀ ਤੇ ਫਲ ਫਰੂਟ ਉਹਨਾਂ ਨੂੰ ਸੋਹਣੇ ਰੱਖਦੇ ਹਨ। ਬੁਢਾਪੇ ਵੇਲੇ ਜਦੋਂ ਪਿਤਾ ਦੇ ਵਾਲ ਸਫੈਦ ਹੋ ਗਏ ਸਨ ਤਾਂ ਖੁੱਲ੍ਹੀ ਤੇ ਚਿੱਟੀ ਦਾੜ੍ਹੀ ਨਾਲ ਉਹ ਇਉਂ ਜਾਪਦਾ ਹੁੰਦਾ ਸੀ ਜਿਵੇਂ ਉਹ ਕੋਈ ਫਰਿਸ਼ਤਾ ਹੋਵੇ। ਨਿਰਸੰਦੇਹ ਉਹ ਸੋਭਾ ਸਿੰਘ ਦੀ ਗੁਰੂ ਨਾਨਕ ਦੀ ਉਸ ਤਸਵੀਰ ਵਰਗਾ ਸੀ ਜਿਹੜੀ ਉਸਨੇ ਬਹੁਤ ਮਗਰੋਂ ਲਗਭਗ ਆਪਣੇ ਅੰਤਮ ਸਮੇਂ ਬਿਨਾਂ ਏਕ ਓੰਕਾਰ ਆਦਿ ਜਾਂ ਮਾਲਾ ਬਿਨਾਂ ਹੀ ਬਣਾਈ ਹੈ। ਆਮ ਕਲਾਕਾਰਾਂ ਵਾਂਗ ਸੋਭਾ ਸਿੰਘ ਵੀ ਜੀਵਨ ਵਿੱਚੋਂ ਹੀ ਗੁਰੂ ਨਾਨਕ ਨੂੰ ਕਲਪਦਾ ਸੀ। ਕਲਾ ਭਾਵੇਂ ਕੋਈ ਵੀ ਹੋਵੇ, ਧਰਾਤਲ ਉਹਦਾ ਸਦਾ ਹੀ ਯਥਾਰਥ ਜੀਵਨ ਹੀ ਹੁੰਦਾ ਹੈ। ਕਵੀ ਵੀ ਸੀ ਉਹਦਾ ਪਿਤਾ। ਅਕਾਲੀ ਲਹਿਰ ਵੇਲੇ ਵੀ ਕਵਿਤਾਵਾਂ ਲਿਖਦਾ ਹੁੰਦਾ ਸੀ ਤੇ ਦੇਸ਼ ਦੀ ਆਜ਼ਾਦੀ ਲਈ ਸੰਗਰਾਮ ਕਰਨ ਵੇਲੇ ਵੀ। ਉਹਦੀਆਂ ਕਵਿਤਾਵਾਂ ਵਿੱਚ ਅੰਗਰੇਜ਼ੀ ਸਾਮਰਾਜ ਦੀ ਨਿਖੇਧੀ ਕੀਤੀ ਹੁੰਦੀ ਸੀ ਤੇ ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕ ਹੋ ਕੇ ਰਹਿਣ ਦਾ ਸੁਨੇਹਾ ਦਿੱਤਾ ਜਾਂਦਾ ਸੀ।
ਉਦੋਂ ਵਿਸ਼ਾ ਹੀ ਇਹ ਸੀ, ਹਿੰਦੂ ਮੁਸਲਮਾਨ ਵਾਲਾ ਵਿਸ਼ਾ ਤਾਂ ਸਗੋਂ ਪੱਕਾ ਹੀ ਸੀ। ਇਹ ਹੁਣ ਵੀ ਹੈ, ਉਦੋਂ ਵੀ ਸੀ। ਇਹ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਸੀ ਤੇ ਸੰਤ ਕਬੀਰ ਵੇਲੇ ਵੀ। ਕਬੀਰ ਸਾਹਿਬ ਰਾਮ ਰਹੀਮ ਨੂੰ ਇੱਕੋ ਕਹਿੰਦੇ ਥੱਕ ਗਏ। ਗੁਰੂ ਨਾਨਕ ਸਾਹਿਬ ਨੇ ਇਸੇ ਕਾਰਨ ਆਪਣੇ ਆਪ ਨੂੰ ਨਾ ਮੈਂ ਹਿੰਦੂ ਨਾ ਮੁਸਲਮਾਨ ਕਿਹਾ ਸੀ, ਪਰ ਭਾਰਤ ਮੰਨ ਹੀ ਨਹੀਂ ਸੀ ਰਿਹਾ। ਇਸ ਗੱਲੋਂ ਭਾਰਤ ਦਾ ਪਰਨਾਲਾ ਉੱਥੇ ਦਾ ਉੱਥੇ ਹੀ ਸੀ। ਬੁਲਾਰਾ ਵੀ ਬਹੁਤ ਚੰਗਾ ਸੀ ਉਹ। ਉੱਚਾ ਲੰਮਾ ਸੋਹਣਾ ਕੱਦ, ਸਾਦ ਮੁਰਾਦੀ ਬੋਲੀ ਵਿੱਚ ਜਦੋਂ ਉਹ ਬੋਲਦਾ, ਹਰ ਕਿਸੇ ਨੂੰ ਆਪਣੇ ਨਾਲ ਜੋੜ ਲੈਂਦਾ। ਬੋਲੀ ਪੋਠੋਹਾਰੀ ਨਹੀਂ, ਰਲੀ ਮਿਲੀ ਲਾਹੌਰ ਅੰਮ੍ਰਿਤਸਰ ਦੀ ਕੇਂਦਰੀ ਹੁੰਦੀ ਸੀ। ਅਕਾਲੀ ਲਹਿਰ ਦੇ ਦਿਨਾਂ ਤੋਂ ਹੀ ਉਹ ਇੱਧਰ ਰਹਿਣ ਲੱਗ ਪਿਆ ਸੀ। ਅਕਾਲੀ ਲਹਿਰ ਦਾ ਕੇਂਦਰ ਬਿੰਦੂ ਕਿਉਂਕਿ ਅੰਮ੍ਰਿਤਸਰ ਹੁੰਦਾ ਸੀ ਤੇ ਰਾਜਧਾਨੀ ਹੋਣ ਕਾਰਨ ਰਾਜਨੀਤਿਕ ਲਹਿਰ ਦਾ ਗੜ੍ਹ Punjab ਦਾ ਲਾਹੌਰ ਸ਼ਹਿਰ ਸੀ। ਸੋ ਉਹਦੀ ਬੋਲੀ ਬੜੀ ਹੀ ਸੋਹਣੀ ਕੇਂਦਰੀ ਪੰਜਾਬੀ ਸੀ, ਲਿਖਣ ਦੀ ਵੀ ਤੇ ਬੋਲਣ ਦੀ ਵੀ। ਕਿਤੇ ਕਿਤੇ ਪੋਠੋਹਾਰੀ ਦੇ ਲਫ਼ਜ਼ ਵੀ ਉਹ ਵਰਤਦਾ ਸੀ, ਪਰ ਉਹ ਬੜੇ ਹੀ ਸੋਹਣੇ ਲੱਗਦੇ ਤੇ ਕਿਤੇ ਕਿਤੇ ਹੀ ਹੋਣ ਕਾਰਨ ਕੇਂਦਰੀ ਪੰਜਾਬੀ ਵਿੱਚ ਉਹ ਹੀਰਿਆਂ ਵਾਂਗੂ ਚਮਕਦੇ। ਕੇਵਲ ਪਿਤਾ ਹੀ ਨਹੀਂ ਸੀ, ਮਾਤਾ ਵੀ ਜਸਵੰਤ ਕੌਰ ਦੀ ਬੜੇ ਹੀ ਉੱਚ ਆਚਰਣ ਦੀ ਤੇ ਬੜਾ ਹੀ ਸਿਦਕੀ ਜੀਵਨ ਸੀ। ਜਿਵੇਂ ਪਤੀ ਨਿੱਤ ਦਿਹਾੜੀ ਜੇਲ੍ਹੀਂ ਤੁਰਿਆ ਰਹਿੰਦਾ ਸੀ, ਸਿਦਕਵਾਨ ਨਾ ਹੁੰਦੀ ਤਾਂ ਗੁਜ਼ਰ ਕਿਵੇਂ ਹੋ ਸਕਦੀ ਸੀ? ਪਰ ਪੁੱਤਰੀ ਨੂੰ ਪ੍ਰਭਾਵਿਤ ਬਹੁਤਾ ਪਿਤਾ ਨੇ ਹੀ ਕੀਤਾ ਸੀ। ਜਦੋਂ ਕਦੇ-ਕਦੇ ਘਰ ਆਉਂਦਾ ਹੁੰਦਾ, ਪਿਤਾ ਆਪਣੀ ਪੁੱਤਰੀ ਨੂੰ ਗੁਰੂਆਂ ਦੇ ਹਵਾਲੇ ਦੇ ਦੇ ਕੇ ਚੰਗੀ ਸਿੱਖਿਆ ਦਿੰਦਾ ਰਹਿੰਦਾ। ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਸਨ ਤਵੀ ਨੂੰ ਸ਼ਾਂਤ ਕਰਨ ਲਈ। ਇਹ ਤਵੀ ਜ਼ੁਲਮ ਅਤੇ ਜ਼ਬਰ ਨਾਲ ਤਪ ਰਹੀ ਹੈ। ਗੁਰੂ ਨੇ ਕੁਰਬਾਨੀ ਦਿੱਤੀ, ਤੱਤੀ ਤਵੀ ਸ਼ਾਂਤ ਹੋਈ। ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਹਨ, ਦੀਨਾਂ ਤੇ ਦੁਖੀਆਂ ਲਈ ਸਿਰ ਕਟਵਾ ਦਿੰਦੇ ਹਨ, ਜ਼ਬਰ ਨੂੰ ਠੱਲ੍ਹ ਪੈ ਜਾਂਦੀ ਹੈ, ਭਾਵੇਂ ਥੋੜ੍ਹੀ ਬਹੁਤੀ ਹੀ। ਸ੍ਰੀ ਗੁਰੂ ਗੋਬਿੰਦ ਸਿੰਘ ਸਰਬੰਸ ਨੂੰ ਵਾਰ ਦਿੰਦੇ ਹਨ ਦੇਸ਼ ਲਈ, ਕੌਮ ਲਈ, ਦੱਬੇ ਕੁਚਲਿਆਂ ਲਤਾੜਿਆਂ ਲਈ, ਤੇ ਫੇਰ ਹੁਕਮ ਕਰਦੇ ਹਨ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਇਸ ਲਈ ਬੇਟਾ, ਮਾਨਸ ਕੀ ਜਾਤ ਸਾਨੂੰ ਇੱਕੋ ਸਮਝਣੀ ਚਾਹੀਦੀ ਹੈ। ਹਿੰਦੂ ਹੋਵੇ, ਮੁਸਲਮਾਨ, ਸਭ ਨੂੰ ਇੱਕ ਹੀ ਜਾਣਨਾ ਹੈ। ਊਚ ਨੀਚ ਵੀ ਕੋਈ ਨਹੀਂ ਹੈ। ਗੁਰੂ ਨੇ ਤਾਂ ਭਾਈ ਜੈਤੇ ਨੂੰ ਆਪਣੇ ਗਲ ਲਾਇਆ ਹੈ, ਰੰਗਰੇਟੇ ਗੁਰੂ ਕੇ ਬੇਟੇ, ਭਾਵੇਂ ਉਹ ਅਖੌਤੀ ਜਿਹੀ ਨੀਵੀਂ ਜਾਤੀ ਵਿੱਚੋਂ ਹੀ ਸੀ। ਇਹ ਉੱਚੀਆਂ ਤੇ ਨੀਵੀਆਂ ਜਾਤੀਆਂ ਸਾਰੀਆਂ ਹੀ ਅਖੌਤੀ ਹਨ, ਸਾਡੀਆਂ ਹੀ ਬਣਾਈਆਂ ਹੋਈਆਂ। ਨਾ ਇਹਨਾਂ ਨੂੰ ਗੁਰੂ ਨਾਨਕ ਦੇਵ ਮਾਨਤਾ ਦਿੰਦੇ ਹਨ ਤੇ ਨਾ ਗੁਰੂ ਗੋਬਿੰਦ ਸਿੰਘ। ਸੋ ਅਸੀਂ ਬੇਟੀ ਗੁਰੂਆਂ ਦੀ ਹੀ ਸਿੱਖਿਆ ਉੱਤੇ ਚੱਲਣਾ ਹੈ, ਭਾਵੇਂ ਲੋਕੀ ਕੁਝ ਪਏ ਕਹਿਣ, ਉਹ ਤਾਂ ਅੰਨ੍ਹੀ ਰਈਅਤ ਹਨ, ਮੂਰਖ ਗਵਾਰ। ਬਾਪੂ ਜੀ, ਸਿੱਖਾਂ ਵਿੱਚ ਵੀ ਜਾਤ ਪਾਤ ਬਹੁਤ ਹੈ। ਕੋਈ ਜੱਟ, ਕੋਈ ਚਮਾਰ, ਕੋਈ ਪਹਿਲੇ ਪੌੜੇ ਵਾਲਾ, ਕੋਈ ਚੌਥੇ ਪੌੜੇ ਵਾਲਾ।
ਬ੍ਰਾਹਮਣਵਾਦ ਦੀ ਘੁਸਪੈਠ ਹੈ ਸਿੱਖੀ ਵਿੱਚ। ਇਹ ਧੀ ਰਾਣੀ ਬੜਾ ਭੈੜਾ ਹੈ ਬ੍ਰਾਹਮਣਵਾਦ। ਇਹਨੇ ਤਾਂ ਮਹਾਤਮਾ ਬੁੱਧ ਨੂੰ ਵੀ ਉਲਟ-ਪੁਲਟ ਕਰ ਦਿੱਤਾ ਹੈ। ਮਹਾਤਮਾ ਬੁੱਧ ਵੀ ਜਾਤ ਪਾਤ ਦੀ ਸੰਸਥਾ ਦੇ ਵਿਰੁੱਧ ਸੀ, ਪਰ ਅੱਜ ਉਹਦਾ ਵੱਖਰਾਪਣ ਕਿਸੇ ਪਾਸੇ ਰਿਹਾ ਹੀ ਨਹੀਂ। ਚਲੋ ਭਾਵੇਂ ਕੁਝ ਵੀ ਹੋਵੇ, ਅਸੀਂ ਆਪਣੇ ਗੁਰੂਆਂ ਦੇ ਹੁਕਮ ਦੀ ਹੀ ਪਾਲਣਾ ਕਰਨੀ ਹੈ। ਉਹਨਾਂ ਦੇ ਬੋਲ ਸੋਨੇ 'ਚ ਮੜਾ ਕੇ ਰੱਖਣ ਵਾਲੇ ਹਨ। ਸਕੂਲੀ ਕਾਲਜੀ ਵਿੱਦਿਆ ਦੀ ਉਹ ਭਾਵੇਂ ਪੜ੍ਹ ਹੀ ਰਹੀ ਸੀ, ਪਰ ਅਸਲੀ ਵਿੱਦਿਆ ਇਹ ਸੀ ਜੋ ਉਹਦੇ ਮਾਤਾ ਪਿਤਾ ਵੱਲੋਂ ਉਹਨੂੰ ਦਿੱਤੀ ਜਾ ਰਹੀ ਸੀ। ਇਸ ਅਸਲੀ ਵਿੱਦਿਆ ਨੇ ਹੀ ਬਹੁਤਾ ਉਹਦੇ ਚਰਿੱਤਰ ਦੇ ਨਿਰਮਾਣ ਵਿੱਚ ਹਿੱਸਾ ਪਾਇਆ ਸੀ। ਇਸ ਤੋਂ ਬਿਨਾਂ ਕੁਦਰਤ ਵੱਲੋਂ ਬਖਸ਼ਿਆ ਉਹਦਾ ਆਪਾ ਵੀ ਸੀ, ਜੋ ਉਹਨੂੰ ਉਹਦੀਆਂ ਸੋਚਾਂ ਤੇ ਕਰਨੀਆਂ ਵੱਲ ਨੂੰ ਲੈ ਗਿਆ ਸੀ। ਨਹੀਂ ਤਾਂ ਉਹ ਵੀ ਲੋਕ ਹਨ ਜਿਨ੍ਹਾਂ ਨੂੰ ਚੰਗੀਆਂ ਜਾਂ ਉੱਚੀਆਂ ਗੱਲਾਂ ਪਾਉਂਦੀਆਂ ਹੀ ਨਹੀਂ ਹਨ। ਪੱਥਰ ਉੱਤੇ ਪਾਣੀ ਪਿਆ ਅਰਥ ਹੀ ਕੀ ਰੱਖਦਾ ਹੈ? ਗੰਨੇ ਅਤੇ ਅੱਕ ਦੇ ਸੁਭਾਅ ਦੀ ਮਿਸਾਲ ਹੀ ਹੈ। ਧਰਤੀ ਉਹੀ ਹੁੰਦੀ ਹੈ, ਪਰ ਗੰਨਾ ਉਸੇ ਧਰਤੀ ਤੇ ਮਿਠਾਸ ਪ੍ਰਾਪਤ ਕਰਦਾ ਹੈ ਤੇ ਅੱਕ ਕੁੜਿੱਤਣ। ਸੋ ਉਸਦੇ ਆਪਣੇ ਆਪੇ ਦੀ ਵੀ ਇਸ ਵਿੱਚ ਵਡਿਆਈ ਸੀ, ਉਸਦੇ ਆਪਣੇ ਬੜੇ ਹੀ ਚੰਗੇ ਗੰਗਾ ਦੇ ਨੀਰ ਜਿਹੇ ਹਿਰਦੇ ਦੀ। ਪਾਕਿਸਤਾਨ ਬਣਨ ਵੇਲੇ ਦੇ ਕਾਲੇ ਦਿਨਾਂ ਦੀ ਗੱਲ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਮੁਸਲਮਾਨ ਨੌਜਵਾਨ ਕੁੜੀਆਂ ਤੇ ਔਰਤਾਂ ਨੂੰ ਅਲਫ ਨੰਗੀਆਂ ਕਰਕੇ ਇੱਕ ਜਲੂਸ ਦੀ ਸ਼ਕਲ ਵਿੱਚ ਗਲੀਆਂ ਤੇ ਬਾਜ਼ਾਰਾਂ ਵਿੱਚ ਤੋਰਿਆ ਜਾ ਰਿਹਾ ਸੀ। ਦੋ ਅਕਾਲੀ ਜਥੇਦਾਰ ਇਸ ਜਲੂਸ ਦੇ ਮੁਖੀ ਸਨ, ਜੋ ਇਸ ਜਲੂਸ ਦੇ ਦੋਵੇਂ ਪਾਸੇ ਨਾਲੋਂ ਨਾਲ ਚੱਲ ਰਹੇ ਸਨ ਤੇ ਦੋਵਾਂ ਦੇ ਹੱਥਾਂ ਵਿੱਚ ਬਰਛੇ ਫੜੇ ਹੋਏ ਸਨ। ਇਹ ਅਕਾਲੀ ਜਥੇਦਾਰ ਕਿਸੇ ਸਮੇਂ ਜਸਵੰਤ ਕੌਰ ਦੇ ਪਿਤਾ ਦੇ ਸਾਥੀ ਹੁੰਦੇ ਸਨ, ਜਦੋਂ ਉਹ ਸਭ ਅਕਾਲੀ ਦਲ ਵਿੱਚ ਇਕੱਠੇ ਕੰਮ ਕਰਦੇ ਸਨ। ਬੰਦੇ ਕਾਫੀ ਚੰਗੇ ਸਨ, ਪਰ ਅੱਜ ਕੁਝ ਹਵਾਵਾਂ ਹੀ ਇਹੋ ਜਿਹੀਆਂ ਝੱਲ ਪਈਆਂ ਸਨ ਕਿ ਉਹ ਚੰਗੇ ਨਾ ਰਹਿ ਸਕੇ ਤੇ ਮਾਨਸ ਤੋਂ ਦੇਵਤੇ ਬਣਨ ਦੀ ਥਾਂ ਤੇ ਮਾਨਸ ਤੋਂ ਰਾਖਸ਼ ਬਣ ਗਏ। ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਕਿੰਨੇ ਗਲਤ ਹੋ ਚੁੱਕੇ ਹਨ। ਉਹ ਤਾਂ ਆਪਣੇ ਆਪ ਨੂੰ ਸਗੋਂ ਬੜੇ ਹੀ ਠੀਕ ਰਸਤੇ ਉੱਤੇ ਤੁਰਦਾ ਸਮਝ ਰਹੇ ਸਨ ਅਤੇ ਇਸ ਜਲੂਸ ਤੇ ਉਹ ਇਉਂ ਨਾਲ ਜਾ ਰਹੇ ਸਨ ਜਿਵੇਂ ਉਹ ਕੋਈ ਬੜਾ ਹੀ ਚੰਗਾ ਤੇ ਨੇਕ ਕੰਮ ਕਰ ਰਹੇ ਹੋਣ। ਉਹਨਾਂ ਦੀ ਸਮਝ ਇਹ ਸੀ ਕਿ ਜਿਹੜੇ ਜ਼ਬਰ ਗੁਰੂਆਂ ਉੱਤੇ ਮੁਗਲ ਬਾਦਸ਼ਾਹਾਂ ਵੱਲੋਂ ਢਾਏ ਜਾਂਦੇ ਰਹੇ ਹਨ, ਉਹਨਾਂ ਦਾ ਸਭ ਦਾ ਬਦਲਾ ਉਹ ਅੱਜ ਇਉਂ ਹੀ ਲੈ ਰਹੇ ਹਨ ਅਤੇ ਉਹ ਹੱਕ ਬਜਾਨਬ ਵੀ ਹਨ। ਇਹ ਕਹਿਣ ਦੀ ਲੋੜ ਹੀ ਨਹੀਂ ਕਿ ਆਪਣੇ ਨਿੱਤ ਦੇ ਜੀਵਨ ਵਿੱਚ ਇਹ ਜਥੇਦਾਰ ਪੂਰੀ ਪੂਰੀ ਮਰਿਆਦਾ ਪਾਲਣ ਵਾਲੇ ਸਨ। ਅਕਾਲੀ ਦਲ ਦੇ ਆਗੂਆਂ ਲਈ ਪੂਰੀ ਪੂਰੀ ਰਹਿਤ ਮਰਿਆਦਾ ਦਾ ਪਾਲਣ ਬੜਾ ਜ਼ਰੂਰੀ ਹੁੰਦਾ ਸੀ। ਰੋਜ਼ ਪਾਠ ਕਰਦੇ ਤੇ ਸਿਮਰਨਾ ਵੀ ਫੇਰਦੇ। ਪਾਠਾਂ ਦੇ ਕੁਝ ਸਮੇਂ ਸਨ, ਕਦੇ ਜਪਜੀ, ਕਦੇ ਰਹਿਰਾਸ ਤੇ ਕਦੇ ਕੀਰਤਨ ਸੋਹਲਾ ਆਦਿ। ਪਰ ਇਹ ਬਿਨਾਂ ਸਮੇਂ ਦੇ ਵੀ ਪਾਠ ਕਰਦੇ ਰਹਿੰਦੇ ਸਨ। ਵਿਹਲ ਹੈ ਤਾਂ ਇਹ ਸਮਾਂ ਅਜਾਈਂ ਕਿਉਂ ਬਿਤਾਇਆ ਜਾਵੇ? ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਉਂ ਨਾ ਜਪਿਆ ਜਾਵੇ, ਜਿਸ ਨਾਂ ਨੂੰ ਸਾਸ ਗਰਾਸ ਚੇਤੇ ਰੱਖਣਾ ਚਾਹੀਦਾ ਹੈ। ਸੋ ਉਹ ਬਿਨਾਂ ਸਮੇਂ ਦੇ ਵੀ ਪਾਠ ਕਰਨ ਲੱਗ ਪੈਂਦੇ ਸਨ ਤੇ ਆਪਣਾ ਜੀਵਨ ਸਫਲ ਕਰਦੇ। ਪੈਰੋਕਾਰਾਂ ਉੱਤੇ ਵੀ ਇਹਦਾ ਬੜਾ ਹੀ ਚੰਗਾ ਪ੍ਰਭਾਵ ਪੈਂਦਾ।
ਉਹਨਾਂ ਲਈ ਉਹ ਇੱਕ ਨਮੂਨੇ ਦੇ ਆਗੂ ਸਿੱਧ ਹੋ ਜਾਂਦੇ ਸਨ। ਦੋਵੇਂ ਆਪਣੀ ਪਾਰਟੀ ਵਿੱਚ ਧੜੱਲੇਦਾਰ ਆਗੂ ਵੀ ਸਨ। ਇੱਕ ਦਾ ਨਾਂ ਉਹਦੇ ਪਿੰਡ ਦੇ ਨਾਂ ਦੇ ਨਾਲ ਲਿਆ ਜਾਂਦਾ ਸੀ ਤੇ ਦੂਜੇ ਦਾ ਇਲਾਕੇ ਦੇ ਨਾਲ। ਇਲਾਕੇ ਦਾ ਨਾਂ ਮਾਝਾ ਸੀ ਤੇ ਦੋਵਾਂ ਦੇ ਪਿੰਡ ਅੰਮ੍ਰਿਤਸਰ ਦੇ ਲਾਗੇ ਚਾਗੇ ਹੀ ਪੈਂਦੇ ਸਨ। ਦੋਵੇਂ ਆਪਣੀ ਪਾਰਟੀ ਵਿੱਚ ਚੰਗੇ ਰੁਤਬੇ ਵਾਲੇ ਵੀ ਸਨ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੇ ਅਹੁਦੇ ਤੱਕ ਵੀ ਕਦੇ ਨਾ ਕਦੀ ਪਹੁੰਚੇ ਸਨ, ਨਹੀਂ ਤਾਂ ਦੋਵੇਂ ਇਸ ਅਹੁਦੇ ਤੱਕ ਪਹੁੰਚ ਸਕਣ ਦੇ ਯੋਗ ਵੀ ਸਨ। ਅੱਗੇ ਜਾ ਕੇ ਇਹ ਦੋਵੇਂ ਆਗੂ ਵੀ ਕਾਂਗਰਸ ਵਿੱਚ ਮਿਲ ਗਏ ਸਨ। ਇੱਕ ਜਿਹਦੇ ਨਾਂ ਨਾਲ ਇਲਾਕੇ ਦਾ ਨਾਂ ਲੱਗਦਾ ਸੀ, ਕਾਂਗਰਸ ਸਰਕਾਰ ਦੇ ਵੇਲੇ ਕੁਝ ਕੁ ਸਮਾਂ Punjab ਦਾ ਮੰਤਰੀ ਮੰਡਲ ਵਿੱਚ ਵੀ ਰਿਹਾ ਸੀ। ਪੁਰਾਣਾ 10ਵੀਂ ਪਾਸ ਸੀ। ਪੁਰਾਣੀ 10ਵੀਂ ਅੱਜ ਕੱਲ੍ਹ ਦੀਆਂ 20 ਵਰਗੀ ਹੁੰਦੀ ਸੀ, ਸਗੋਂ 40 ਵਰਗੀ। ਜਲੂਸ ਵਿੱਚ ਚੱਲ ਰਹੀਆਂ ਕੁੜੀਆਂ ਤੇ ਔਰਤਾਂ ਨੂੰ ਧਰਤੀ ਵਿਹਲ ਨਹੀਂ ਸੀ ਦਿੰਦੀ। ਉਹਨਾਂ ਦੇ ਨੰਗੇ ਜਿਸਮਾਂ ਵੱਲ ਮਰਦ ਭੀੜ ਦੀਆਂ ਲਾਲਚੀ ਅੱਖਾਂ ਇੱਕ ਟੱਕ ਤੱਕ ਰਹੀਆਂ ਸਨ ਤੇ ਉਸ ਪਾਸਿਓਂ ਇੱਕ ਛਿਨ ਵੀ ਹਟਣਾ ਨਹੀਂ ਸਨ ਚਾਹੁੰਦੀਆਂ। ਨੌਜਵਾਨ ਕੁੜੀਆਂ ਅਤੇ ਔਰਤਾਂ ਦੇ ਨੰਗੇ ਤੇ ਗੋਰੇ-ਗੋਰੇ ਨਸੂੜੀਆਂ ਜਿਸਮ ਉਹਨਾਂ ਅੱਖਾਂ ਨੂੰ ਵੇਖ-ਵੇਖ ਕੇ ਰੱਜ ਨਹੀਂ ਸਨ ਆ ਰਿਹਾ। ਉਹ ਵੇਖਦੇ ਤੇ ਚਾਂਭਲਦੇ ਤੇ ਹਾਏ ਹਾਏ ਵੀ ਆਖਦੇ। ਕੁੜੀਆਂ ਆਪਣੇ ਹੱਥਾਂ ਨਾਲ ਕਦੇ ਸ਼ਰਮਾਂ ਢੱਕਦੀਆਂ ਤੇ ਕਦੀ ਛਾਤੀਆਂ ਢੱਕਦੀਆਂ, ਪਰ ਬਰਛੀਆਂ ਦੀਆਂ ਨੋਕਾਂ ਨਾਲ ਉਹਨਾਂ ਦੇ ਹੱਥ ਹਟਾਏ ਜਾਂਦੇ। ਹਾਂ, ਹੁਣ ਸ਼ਰਮ ਆਉਂਦੀ ਹੈ, ਪਾਕਿਸਤਾਨ ਮੰਗਿਆ ਸੀ ਤੇ ਦੇਖੋ ਹੁਣ ਥੋੜ੍ਹਾ ਜਿਹਾ ਸਵਾਦ ਪਾਕਿਸਤਾਨ ਦਾ। ਜਥੇਦਾਰ ਭੀੜ ਨੂੰ ਜਲੂਸ ਨਾਲ ਚੱਲਣ ਦੀ ਤੇ ਰੱਜ-ਰੱਜ ਕੇ ਵੇਖਣ ਦੀ ਆਗਿਆ ਦੇ ਰਹੇ ਸਨ, ਜਾਂ ਮਜ਼ਾਕ ਕਰਨ ਦੀ ਵੀ, ਪਰ ਛੇੜਛਾੜ ਕਰਨ ਦੀ ਕਿਸੇ ਨੂੰ ਜਾਂ ਹੱਥ ਲਾਉਣ ਦੀ ਇਜਾਜ਼ਤ ਨਹੀਂ ਸੀ ਦੇ ਰਹੇ। ਇਉਂ ਤਾਂ ਭਗਦੜ ਮੱਚ ਜਾਂਦੀ, ਭੀੜ ਟੁੱਟ ਪੈਂਦੀ ਤੇ ਬੋਟੀ ਬੋਟੀ ਨੋਚ ਲੈਂਦੀ। ਹਾਂ, ਵੇਖਣਾ ਠੀਕ ਸੀ। ਲੋਕਾਂ ਦੇ ਦੇਖਣ ਲਈ ਹੀ ਤਾਂ, ਉਹਨਾਂ ਨੂੰ ਸ਼ਰਮਾਉਣ ਲਈ ਉਹਨਾਂ ਨੂੰ ਨੰਗੀਆਂ ਕਰਕੇ ਜਲੂਸ ਕੱਢਿਆ ਗਿਆ ਸੀ। ਚਾਰ ਮਹਾਨ ਗੁਰੂਆਂ ਦੀ ਇਹ ਵਰੋਸਾਈ ਧਰਤੀ ਸੀ ਤੇ ਚਾਰਾਂ ਦੀ ਹੀ ਚਰਨ ਛੂਹ ਇਸ ਧਰਤੀ ਨੂੰ ਪ੍ਰਾਪਤ ਸੀ। ਸ੍ਰੀ ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਸ੍ਰੀ ਗੁਰੂ ਹਰਗੋਬਿੰਦ ਤੇ ਸ੍ਰੀ ਗੁਰੂ ਤੇਗ ਬਹਾਦਰ। ਪਰ ਇਹ ਗੁਰੂ ਦੀ ਨਗਰੀ ਵਿੱਚ, ਇੱਥੇ ਅੰਮ੍ਰਿਤਸਰ ਵਿੱਚ ਜਲਿਆਂਵਾਲਾ ਬਾਗ ਵੀ ਸੀ, ਜਿੱਥੇ ਹਿੰਦੂ ਤੇ ਮੁਸਲਮਾਨਾਂ ਦਾ ਸਾਂਝਾ ਖੂਨ ਵੀ ਡੁੱਲ੍ਹਿਆ ਸੀ। ਜਲਿਆਂਵਾਲਾ ਬਾਗ ਦਾ ਹੀਰੋ ਡਾਕਟਰ ਸੱਤਿਆਪਾਲ ਵੀ ਸੀ ਤੇ ਸੈਫੁਦੀਨ ਕਿਚਲੂ ਵੀ। ਜਲਿਆਂਵਾਲਾ ਬਾਗ ਦਾ ਲਹੂ ਅਜੇ ਸੁੱਕਿਆ ਹੀ ਨਹੀਂ ਸੀ। ਮੁਸਲਮਾਨ ਕੁੜੀਆਂ ਅਤੇ ਔਰਤਾਂ ਦੇ ਇਸ ਜਲੂਸ ਦਾ ਸਾਰੇ ਸ਼ਹਿਰ ਨੂੰ ਪਤਾ ਸੀ। ਬਹੁਤ ਲੋਕ ਇਹਨੂੰ ਬਹੁਤ ਮਾੜਾ ਵੀ ਕਹਿ ਰਹੇ ਸਨ, ਪਰ ਉਹ ਸਾਰੇ ਬੇਵੱਸ ਸਨ। ਭੂਤਰੇ ਹੋਏ ਲੋਕਾਂ ਅੱਗੇ ਕੋਈ ਕੀ ਬੋਲਦਾ? ਕੋਈ ਵੀ ਬੋਲਦਾ ਨਹੀਂ ਸੀ। ਪੁਲਿਸ ਫੌਜ ਵੀ ਇਹਨਾਂ ਲੋਕਾਂ ਨੂੰ ਕੁਝ ਨਹੀਂ ਸੀ ਆਖਦੀ। ਉਹ ਵੀ ਸਗੋਂ ਇਹਨਾਂ ਲੋਕਾਂ ਦੇ ਨਾਲ ਹੀ ਮਿਲੀ ਹੋਈ ਸੀ ਤੇ ਇਹਨਾਂ ਨੂੰ ਠੀਕ ਹੀ ਸਮਝਦੀ ਸੀ। ਉੱਧਰ ਪਾਕਿਸਤਾਨ ਵਿੱਚ ਵੀ ਇਹੋ ਕੁਝ ਹੋ ਰਿਹਾ ਸੀ। ਦੋਵੇਂ ਪਾਸੇ ਇੱਕੋ ਤਰ੍ਹਾਂ ਦੀ ਹੀ ਖੇਡ ਖੇਡੀ ਜਾ ਰਹੀ ਸੀ।
ਜਸਵੰਤ ਕੌਰ ਇਸ ਸਮੇਂ ਘਰ ਵਿੱਚ ਬੈਠੀ ਹੋਈ ਸੀ। ਉਹਨੂੰ ਪਤਾ ਲੱਗਾ, ਉਹਨੂੰ ਬਹੁਤ ਦੁੱਖ ਹੋਇਆ। ਇਸ ਸਮੇਂ ਜਲੂਸ ਹਾਲ ਬਾਜ਼ਾਰ ਵਿੱਚ ਆ ਗਿਆ ਸੀ। ਉਹ ਸ਼ੀਂਹਣੀ ਵਾਂਗੂ ਉੱਠੀ ਤੇ ਲਪਕਦੀ ਛਲਾਂਗਾਂ ਮਾਰਦੀ ਹਾਲ ਬਾਜ਼ਾਰ ਵੱਲ ਚੱਲ ਪਈ। ਜਿਵੇਂ ਕਦੇ ਮਾਈ ਭਾਗੋ ਗੁੱਸਾ ਖਾ ਕੇ ਉੱਠੀ ਤੇ ਸ਼ੀਂਹਣੀ ਵਾਂਗੂ ਗਰਜਦੀ ਮੈਦਾਨ ਵੱਲ ਚੱਲ ਪਈ ਸੀ ਤੇ ਕਾਇਰਾਂ ਤੇ ਬੁਜ਼ਦਿਲਾਂ ਨੂੰ ਲਾਹਨਤਾਂ ਪਾ ਰਹੀ ਸੀ, ਲਗਭਗ ਉਸੇ ਤਰ੍ਹਾਂ ਹੀ ਜਸਵੰਤ ਕੌਰ ਆਈ, ਜੋ ਅੱਜ ਦੀ ਮਾਈ ਭਾਗੋ ਵੀ ਸੀ ਤੇ ਅੱਜ ਦੀ ਰਾਣੀ ਝਾਂਸੀ ਵੀ। ਜਸਵੰਤ ਕੌਰ ਦਾ ਚੱਲਣ ਉਹਨਾਂ ਤੋਂ ਕਿਵੇਂ ਵੀ ਘੱਟ ਨਹੀਂ ਸੀ। ਜਸਵੰਤ ਕੌਰ ਅਲਫ ਨੰਗੀਆਂ ਕੁੜੀਆਂ ਤੇ ਔਰਤਾਂ ਦੇ ਜਲੂਸ ਦੇ ਅੱਗੇ ਜਾ ਕੇ ਖਲੋ ਗਈ ਤੇ ਮੱਥੇ ਵਿੱਚ ਵੱਟ ਪਾ ਕੇ ਦੋਵਾਂ ਜਥੇਦਾਰਾਂ ਨੂੰ ਬੋਲੀ, "ਚਾਚਾ ਜੀ, ਗੱਲ ਸੁਣੋ, ਜਾਂ ਤਾਂ ਇਹਨਾਂ ਸਾਰੀਆਂ ਨੂੰ ਕੱਪੜੇ ਪਵਾ ਦਿਓ, ਨਹੀਂ ਤਾਂ ਮੈਂ ਆਪਣੇ ਕੱਪੜੇ ਉਤਾਰ ਲਾਂਗੀ ਅਤੇ ਇਹਨਾਂ ਵਾਂਗ ਹੀ ਨੰਗੀ ਹੋ ਕੇ ਇਹਨਾਂ ਦੇ ਨਾਲ ਚੱਲਾਂਗੀ। ਤੁਸੀਂ ਮੇਰਾ ਨੰਗ ਵੇਖ ਲੈਣਾ, ਆਪਣੀ ਧੀ ਦਾ ਨੰਗ ਵੇਖਣਾ।" ਜਥੇਦਾਰਾਂ ਨੂੰ ਇਸ ਗੱਲ ਦਾ ਖਾਬ ਖਿਆਲ ਵੀ ਨਹੀਂ ਸੀ ਕਿ ਕੋਈ ਉਹਨਾਂ ਨੂੰ ਇਉਂ ਆ ਕੇ ਰੋਕ ਜਾਂ ਟੋਕ ਵੀ ਸਕਦਾ ਸੀ। ਉਹ ਥੋੜ੍ਹਾ ਜਿਹਾ ਹੈਰਾਨ ਹੋਏ। ਕੋਈ ਹੋਰ ਹੁੰਦਾ, ਭਾਵੇਂ ਕੋਈ ਵੀ ਕਿਉਂ ਨਾ ਹੁੰਦਾ, ਉਹਨਾਂ ਅੱਗੇ ਇਉਂ ਬੋਲ ਕੇ ਬਿਸਕ ਵੀ ਨਹੀਂ ਸੀ ਸਕਦਾ। ਮੁਲਕ ਵਿੱਚ ਨਹਿਰੂ ਵੀ ਸੀ, ਗਾਂਧੀ ਵੀ, ਜਿਨਾਹ ਵੀ, ਲਾਰਡ ਮਾਊਂਟਬੈਟਨ ਵੀ ਅਜੇ ਦਿੱਲੀ ਵਿੱਚ ਹੀ ਬੈਠਾ ਹੋਇਆ ਸੀ। ਫਸਾਦੀਆਂ ਨੂੰ ਕੋਈ ਵੀ ਰੋਕ ਨਹੀਂ ਸੀ ਸਕਦਾ। ਅਮਨ ਕਾਨੂੰਨ ਸਾਰਾ ਹੀ ਫਸਾਦੀਆਂ ਨੇ ਆਪਣੇ ਹੱਥਾਂ ਵਿੱਚ ਲਿਆ ਹੋਇਆ ਸੀ। ਪਰ ਇਸ ਕੁੜੀ ਜਸਵੰਤ ਕੌਰ ਦੀ ਗੱਲ ਹੀ ਕੁਝ ਹੋਰ ਸੀ। ਇਹ ਉਹਨਾਂ ਦੀ ਭਤੀਜੀ ਸੀ, ਉਹਨਾਂ ਦੇ ਸਾਥੀ ਤੇ ਮਿੱਤਰ ਦੀ ਧੀ, ਜੋ ਉਹਨਾਂ ਦੀ ਵੀ ਧੀ ਹੀ ਸੀ। ਪਰ ਉਹ ਫੇਰ ਵੀ ਅੱਗੇ ਬੋਲੇ, "ਕਾਕੀ, ਤੂੰ ਪਰੇ ਰਹਿ, ਤੇਰਾ ਨਹੀਂ ਕੋਈ ਕੰਮ ਇੱਥੇ। ਤੂੰ ਇੱਥੇ ਆਈ ਕਿਉਂ? ਚੱਲ ਪਰੇ, ਤੂੰ ਘਰ ਨੂੰ ਜਾ।" "ਚਾਚਾ ਜੀ, ਤੁਸੀਂ ਰੋਜ਼ ਗੁਰੂ ਦੀ ਬਾਣੀ ਪੜ੍ਹਦੇ ਹੋ। ਗੁਰੂ ਸਾਹਿਬ ਤਾਂ ਕਹਿੰਦੇ ਹਨ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ।" "ਕੁੜੀਏ, ਤੂੰ ਗੱਲ ਸੁਣ, ਪਤਾ ਹੈ ਪਾਕਿਸਤਾਨ ਵਿੱਚ ਕੀ ਕੁਝ ਹੋ ਰਿਹਾ ਹੈ? ਉੱਧਰ ਸਾਡੀਆਂ ਹਿੰਦੂਆਂ ਤੇ ਸਿੱਖਾਂ ਦੀਆਂ ਕੁੜੀਆਂ ਦੇ ਸਾਥੋਂ ਪਹਿਲਾਂ ਦੇ ਨੰਗਿਆਂ ਦੇ ਜਲੂਸ ਕੱਢੇ ਜਾ ਰਹੇ ਹਨ ਤੇ ਰਾਵਲਪਿੰਡੀ, ਜੇਹਲਮ, ਮੁਲਤਾਨ ਤੇ ਲਾਹੌਰ ਵਿੱਚ। ਅਸੀਂ ਜਵਾਬ ਦੇ ਰਹੇ ਹਾਂ ਉਹਨਾਂ ਨੂੰ ਕਿ ਜੇ 31 ਪਾਓਗੇ ਤਾਂ ਅਸੀਂ 51 ਪਾਵਾਂਗੇ। ਅਸੀਂ ਚੂੜੀਆਂ ਨਹੀਂ ਪਹਿਨੀਆਂ ਹੋਈਆਂ।" "ਚਾਚਾ ਜੀ, ਉਹ ਨੀਚ ਹਨ, ਪਰ ਉਹਨਾਂ ਨੂੰ ਨੰਗਿਆਂ ਇਹਨਾਂ ਬੇਗੁਨਾਹਾਂ ਨੇ ਤਾਂ ਨਹੀਂ ਕੀਤਾ। ਇਹਨਾਂ ਦਾ ਕਸੂਰ ਕੀ? ਉਹਨਾਂ ਨਾਲ ਲੜੋ, ਮੈਂ ਤੁਹਾਡੇ ਨਾਲ ਹੋ ਕੇ ਉਹਨਾਂ ਨਾਲ ਲੜਨ ਜਾਵਾਂਗੀ।" ਬਾਜ਼ਾਰ ਵਿੱਚ ਭੀੜ ਦਾ ਜਮਘਟਾ ਜਿਹਾ ਹੋ ਗਿਆ। ਗਲੀਆਂ, ਚੁਬਾਰਿਆਂ, ਦੁਕਾਨਾਂ ਦੀਆਂ ਥੜ੍ਹਿਆਂ ਉੱਤੇ ਵੀ ਲੋਕੀ ਵੇਖਣ ਲੱਗ ਪਏ ਸਨ। ਸ਼ੁਰੂ ਤੋਂ ਹੀ ਨਾਲੋਂ ਨਾਲ ਤੁਰੀ ਆਉਂਦੀ ਚਾਂਭਲੀ ਤੇ ਲਾਚੜੀ ਹੋਈ ਭੀੜ ਪਿੱਛੇ ਖੜ੍ਹੀ ਉੜ ਉੜ ਕੇ ਇੱਧਰ ਵੱਲ ਤੱਕ ਰਹੀ ਸੀ। ਇਸ ਸਮੇਂ ਉਹ ਔਰਤਾਂ ਨੂੰ ਨੰਗੇ ਅਤੇ ਅਸ਼ਲੀਲ ਫਿਕਰੇ ਬੋਲਣੋਂ ਰੁਕੀ ਹੋਈ ਸੀ। ਧਰਤੀ ਵਿੱਚ ਲਹਿ ਜਾਣ ਵਰਗੀ ਅੰਤਾਂ ਦੀ ਬੇਪਤੀ ਨਾਲ ਡੌਰ ਭੋਰ ਹੋਈਆਂ ਤੇ ਨੰਗੀਆਂ ਖੜ੍ਹੀਆਂ ਮੁਸਲਮਾਨ ਕੁੜੀਆਂ ਅਤੇ ਔਰਤਾਂ ਨੂੰ ਥੋੜ੍ਹੀ ਜਿਹੀ ਤਸੱਲੀ ਹੋਈ। ਬੜੀ ਬਹਾਦਰ ਕੁੜੀ ਸੀ ਜੋ ਜ਼ਾਲਮਾਂ ਦਰਿੰਦਿਆਂ ਦੇ ਸਾਹਮਣੇ ਡਟੀ ਖੜ੍ਹੀ ਸੀ। ਜਾਪਦਾ ਸੀ ਜਿਵੇਂ ਅੱਲਾ ਇਸ ਕੁੜੀ ਦੇ ਰੂਪ ਵਿੱਚ ਆਪ ਹੀ ਬੌੜ ਪਿਆ ਸੀ। ਕਈਆਂ ਦੀਆਂ ਅੱਖਾਂ ਵਿੱਚ ਹਮਦਰਦੀ ਦੇ ਉਛਾਲੇ ਨਾਲ ਪਾਣੀ ਵੀ ਭਰ ਆਇਆ ਸੀ। ਜਸਵੰਤ ਕੌਰ ਫਿਰ ਬੋਲੀ, "ਚਾਚਾ ਜੀ, ਪਹਿਨਾਓ ਕੱਪੜੇ, ਨਹੀਂ ਤਾਂ ਮੈਂ ਆਪਣੇ ਉਤਾਰਨ ਲੱਗ ਜਾਵਾਂਗੀ।" ਜਥੇਦਾਰ ਚੁੱਪ ਸਨ। "ਚਾਚਾ ਜੀ, ਮੈਂ ਫੇਰ ਕਹਿੰਦੀ ਹਾਂ।" ਜਥੇਦਾਰ ਅਜੇ ਵੀ ਖਾਮੋਸ਼ ਖੜ੍ਹੇ ਸਨ। "ਚੰਗਾ ਚਾਚਾ ਜੀ, ਠੀਕ ਹੈ।" ਤੇ ਉਹਨੇ ਆਪਣੇ ਚਾਕਾਂ ਵੱਲ ਨੂੰ ਆਪਣੀ ਕਮੀਜ਼ ਨੂੰ ਉਤਾਰਨ ਲਈ ਹੱਥ ਪਾਏ। "ਬੀਬੀ, ਬੀਬੀ, ਇੱਕ ਮਿੰਟ, ਇੱਕ ਮਿੰਟ," ਜਥੇਦਾਰ ਉੱਚੀ ਉੱਚੀ ਬੋਲੇ, ਕਿਉਂਕਿ ਜੇ ਜਸਵੰਤ ਕੌਰ ਕੱਪੜੇ ਉਤਾਰ ਦਿੰਦੀ ਤਾਂ ਇਹਨਾਂ ਜਥੇਦਾਰਾਂ ਦਾ ਉੱਥੇ ਕੁਝ ਵੀ ਨਹੀਂ ਸੀ ਰਹਿਣਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਸਵੰਤ ਕੌਰ ਕੱਪੜੇ ਉਤਾਰਨ ਲਈ ਆਈ ਸੀ, ਜੋ ਫੋਕੀਆਂ ਗੱਲਾਂ ਕਰਨ ਲਈ ਨਹੀਂ ਸੀ ਆਈ। ਜਥੇਦਾਰਾਂ ਨੂੰ ਆਪਣੀ ਗੱਲ ਤੋਂ ਪਿੱਛੇ ਹਟਣਾ ਪੈ ਗਿਆ ਸੀ ਤੇ ਔਰਤਾਂ ਨੂੰ ਕੱਪੜੇ ਪਹਿਨਣ ਦੀ ਆਗਿਆ ਦੇ ਦਿੱਤੀ ਗਈ। "ਪਵਾ ਦਿਓ ਕੱਪੜੇ," ਉਹ ਢਿੱਲਾ ਜਿਹਾ ਹੋ ਕੇ ਬੋਲੇ ਤੇ ਇੱਕ ਪਾਸੇ ਨੂੰ ਚਲੇ ਗਏ। ਜਸਵੰਤ ਕੌਰ ਇੱਕ ਜਲਾਲ ਵਿੱਚ ਸੂਹੀ ਹੋਈ ਖੜ੍ਹੀ ਸੀ। ਸੋ ਇਹ ਜਿਹੜੀ ਅਸਲੀ ਕਹਾਣੀ ਸੀ ਜੀ, ਇਸ ਕਹਾਣੀ ਦੀ ਨਾਇਕਾ ਗੁਰਮੁਖ ਸਿੰਘ ਮੁਸਾਫਿਰ ਹੋਰਾਂ ਦੀ ਧੀ ਸੀਗੀ। ਇਹ ਕਹਾਣੀ Santokh Singh Dhir ਹੋਰਾਂ ਨੇ ਲਿਖੀ ਸੀ, ਵੀਰਾਂਗਨਾ, ਇੱਕ ਅਸਲੀ ਕਹਾਣੀ। ਸੋ ਤੁਸੀਂ Santokh Singh Dhir ਬਾਰੇ ਕੋਈ ਜਾਣਨਾ ਚਾਹੁੰਦੇ ਹੋ ਤਾਂ ਇਹ ਥੱਲੇ ਲਿੰਕ ਦਿੱਤਾ, ਨਾਲ ਹੀ ਉਹਨਾਂ ਦੀ ਕਹਾਣੀ ਕੋਈ ਇੱਕ ਸਵਾਰ ਵੀ ਅਸੀਂ ਦਿੱਤੀ ਹੋਈ ਆ, ਉਹਨੂੰ ਵੇਖ ਲੈਣਾ ਤੇ ਇਸ ਕਹਾਣੀ ਨੂੰ ਬਾਅਦ ਵਿੱਚ ਸੁਣ ਲੈਣਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।